ਹਾਂਜੀ ਜਨਾਬ, ਸਤਿ ਸ੍ਰੀ ਅਕਾਲ, ਸਲਾਮ ਅਲੈਕੁਮ। ਉਮੀਦ ਕਰਦਾ ਸਾਰੇ ਭਰਾ ਠੀਕ ਠਾਕ ਹੋਵੋਗੇ। ਮੈਂ ਹੀ ਤੁਹਾਡਾ ਭਰਾ ਜੰਟਾ, ਤੁਹਾਡਾ ਸਵਾਗਤ ਹੈ ਆਪਣੇ YouTube channel ਤੇ। ਅੱਜ ਆਏ ਸੀਗੇ ਆਪਾਂ ਪਿੰਡ ਕੰਮੇ ਆਣੇ ਇੱਕ ਵਲੌਗ ਸ਼ੂਟ ਕਰਨ। ਪਿੱਛੇ ਤੁਸੀਂ ਵੇਖ ਸਕਦੇ ਆਪਣਾ ਭਰਾ ਖੜਾ ਜੀ ਸੇਵਕ। ਹੋਰ ਬਾਈ, ਕੀ ਹਾਲ ਚਾਲ, ਠੀਕ ਠਾਕ?
ਹਾਂਜੀ ਹਾਂਜੀ ਬਾਈ, ਠੀਕ ਠਾਕ ਹੋ ਤੁਸੀਂ? ਠੀਕ ਹੋ?
ਵਧੀਆ ਭਰਾ। ਤੇ ਆਪਣਾ ਭਰਾ ਜਨਾਬ ਸੇਵਕ ਆ ਕੰਮਿਆਣੇ ਤੋਂ, ਭਰਾ ਨੂੰ ਬਾਬਾ ਵੀ ਕਹਿੰਦੇ, ਬਾਬਾ ਕੰਮਿਆਣੇ ਵਾਲਾ। ਤੇ ਇਹ ਭਰਾ ਕੋਲੇ ਬੜਾ ਸੋਹਣਾ ਸ਼ੌਂਕ ਆ ਅਸੀਲਾਂ ਦਾ। ਤੇ ਭਰਾ ਦਾ ਮੈਨੂੰ ਫੋਨ ਆਇਆ ਸੀਗਾ ਕਿ ਭਰਾ ਕੋਲੇ ਬੜਾ ਚੰਗਾ ਅਸੀਲ ਪੱਠਾ ਇਸ ਟਾਈਮ। ਬਾਈ, ਪੱਠਾ ਕਿ ਵੱਡਾ ਕੁੱਕੜ ਆ?
ਪੱਠਾ, ਡੇਢ ਸਾਲ।
ਪੱਠਾ ਆ, ਡੇਢ ਕੁ ਸਾਲ ਦਾ। ਤੇ ਤੁਹਾਨੂੰ ਆਪਾਂ ਉਹਦਾ ਸ਼ੌਂਕ ਕਰਾਉਣੇ ਆ। ਤੇ ਤੁਹਾਨੂੰ ਪਤਾ ਜਿਹੜਾ ਕੰਮਿਆਣਾ ਪਿੰਡ ਆ, ਇਹ ਵੀ ਗੜ੍ਹ ਆ ਅਸੀਲਾਂ ਦਾ। ਬੜੇ ਪੁਰਾਣੇ ਤੋਂ ਪੁਰਾਣੇ ਖਿਡਾਰੀ ਇੱਥੇ ਰਹੇ ਆ ਤੇ ਹੁਣ ਵੀ ਕਾਫੀ ਭਰਾ ਇੱਥੇ ਅਸੀਲਾਂ ਦਾ ਸ਼ੌਂਕ ਕਰਦੇ ਪਏ ਆ। ਤੇ ਅੱਜ ਆਪਾਂ ਇੱਕ ਵਲੌਗ ਸ਼ੂਟ ਕਰਦੇ, ਇੰਟਰਵਿਊ ਨੇਗੀ। ਤੁਹਾਨੂੰ ਭਰਾ ਦੇ ਜਾਨਵਰ ਦਾ ਆਪਾਂ ਸ਼ੌਂਕ ਕਰਾਵਾਂਗੇ ਤੇ ਵਲੌਗ 'ਚ ਤੁਰ ਫਿਰ ਕੇ ਮਾੜਾ ਮੋਟਾ ਨਾਲੇ ਤਾਂ ਆਪਾਂ ਸ਼ੁਗਲ ਮੇਲਾ ਕਰ ਲੈਂਦੇ ਆ ਤੇ ਨਾਲੇ ਵਲੌਗ ਸ਼ੂਟ ਕਰਦੇ ਆ। ਤੇ ਇੱਕ ਆਪਣੇ ਨਾਲ ਭਰਾ ਆਪਣਾ ਹੋਰ ਹੈਗਾ ਜਨਾਬ ਸ਼ਨੀ, ਇਹ ਹੈ ਜੀ ਮੇਰਾ ਯਾਰ ਦੋਸਤ, ਇਹ ਵੀ ਨਾਲ ਆਪਣੇ। ਤੇ ਇਹਨੇ ਭਰਾ ਨੇ ਵੀ YouTube ਤੇ ਚੈਨਲ ਬਣਾਇਆ ਤੇ ਸਾਰੇ ਭਰਾਵਾਂ ਨੇ ਫੁੱਲ ਸਪੋਰਟ ਕਰਨੀ ਆ, ਆਪਣੇ ਭਰਾ ਦਾ ਚੈਨਲ ਵੀ ਸਬਸਕ੍ਰਾਈਬ ਕਰਨਾ ਆ। ਸ਼ਨੀ, ਆਪਣੇ ਚੈਨਲ ਦਾ ਨਾਂ ਕੀ ਆ, ਦੱਸ ਦੇ।
ਕਾਰਡੀਓ ਕਿੰਗ ਹੈ ਵੀਰੇ ਆਪਣੇ ਚੈਨਲ ਦਾ ਨਾਮ, ਤੇ ਜਿਮ ਦੀਆਂ ਵੀਡੀਓ ਪਾਈ ਦੀਆਂ ਆਪਾਂ। ਸਾਰੇ ਜਣਿਆਂ ਨੇ ਬਾਈ ਸਪੋਰਟ ਕਰਨੀ ਪੂਰੀ ਆਪਣੀ।
ਠੀਕ ਹੈ। ਇਹ ਭਰਾ ਦਾ ਆਪਣੇ ਦਾ ਜਿਹੜਾ ਜਿਮ ਵਾਲਾ ਚੈਨਲ ਆ, ਜਿਹੜੇ ਜਿਮ ਦੇ ਫਿਟਨੈਸ ਦੀਆਂ, ਬਾਡੀ ਫਿਟਨੈਸ ਦੀਆਂ ਇਹ ਉਹ ਵੀਡੀਓ ਪਾਉਂਦੇ ਆ। ਤੇ ਹੈਗਾ ਜਨਾਬ ਕਾਰਡੀਓ ਕਿੰਗ। ਜਿਹੜੇ ਜਿਮ Lover ਆ ਜਿਹੜੇ ਭਰਾ, ਉਹਨਾਂ ਦੇ ਕੰਮ ਇਹ ਭਰਾ ਦੀਆਂ ਵੀਡੀਓ ਬਹੁਤ ਪਸੰਦ ਆਊਗੀਆਂ ਤੁਹਾਨੂੰ। ਬਾਡੀ ਫਿਟਨੈਸ ਦਾ ਜੋ ਵੀ ਉਹਦੇ ਬਾਰੇ ਸਾਰਾ ਦੱਸਦੇ, ਐਕਸਰਸਾਈਜ਼ ਵਗੈਰਾ ਕਰਕੇ ਜਿਮ ਦੀਆਂ ਦਿਖਾਉਂਦੇ ਆ। ਤੇ ਭਰਾ ਦਾ ਚੈਨਲ ਵੱਧ ਤੋਂ ਵੱਧ ਭਰਾ ਸਾਰੇ ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ, ਲਾਈਕ ਕਰੋ, ਫੁੱਲ ਸਪੋਰਟ ਕਰੋ। ਛੇਤੀ ਛੇਤੀ ਭਰਾ ਦਾ ਚੈਨਲ ਮੋਨਟਾਈਜ਼ ਕਰਾਓ। ਇਹ ਆਪਣੇ ਭਰਾ ਸੇਵਕ ਦਾ ਹੈਗਾ ਜਨਾਬ ਸਲੂਨ। ਤੇ ਹੁਣ ਆਪਾਂ ਸਲੂਨ ਤੋਂ ਚੱਲਦੇ ਹਾਂ ਭਰਾ ਦੇ ਘਰੇ ਤੇ ਘਰੇ ਜਾਨਵਰ ਦਾ ਤੁਹਾਨੂੰ ਆਪਾਂ ਜਾ ਕਰਾਉਣੇ ਆ ਜੀ ਸ਼ੌਂਕ। ਹੁਣ ਆਪਾਂ ਚੱਲ ਪਏ ਹਾਂ ਜੀ ਭਰਾ ਸੇਵਕ ਦੇ ਘਰ ਨੂੰ। ਭਰਾ ਦਾ ਜਿਹੜਾ ਘਰ ਹੈਗਾ ਪਿੰਡ ਕੰਮਿਆਣੇ ਦੇ ਵਿੱਚ ਆ ਤੇ ਦੁਕਾਨ ਹੈਗੀ ਬਾਹਰ ਬਾਰ ਆ ਪਿੰਡ ਕੰਮਿਆਣੇ। ਮੈਂ ਕਿਹਾ ਚਲੋ ਆਏ ਤੁਹਾਨੂੰ ਨਾ ਅੱਜ ਬਾਬਾ ਸ਼ੈਲੂ ਸ਼ਾਹ ਜੀ ਦੀ ਜਗ੍ਹਾ ਵੀ ਦਿਖਾ ਚੱਲੀਏ। ਇਹਦਾ ਵਿਊ ਚੈੱਕ ਕਰੋ ਇੱਥੇ ਕਿੱਡਾ ਸੋਹਣਾ ਬਣਦਾ। ਪਹਿਲਾਂ ਆਪਾਂ ਇੱਥੇ ਜਗ੍ਹਾ ਤੇ ਵੀ ਹੋ ਚੱਲੀਏ। ਭਰਾ ਸੇਵਕ ਆਈ ਜਾਂਦਾ ਮਗਰ। ਮੈਂ ਕਿਹਾ ਪਹਿਲਾਂ ਆਪਾਂ ਜਗ੍ਹਾ ਤੇ ਹੋ ਚੱਲੀਏ। ਇੱਥੋਂ ਮੋੜ ਲਈ ਜਾਣੀ ਨਾਲ।
ਤਾਂ ਪੂਰੀ ਗੱਲਬਾਤ ਬਣਾਈ ਪਈ ਨਾ ਨਾ ਉਹਨਾਂ ਕਹਤਾ ਜਿਵੇਂ ਛੱਪੜ ਹੀ ਆ ਤੇ ਵੇਖ ਕਿੱਡਾ ਵਧੀਆ ਬਣਾਇਆ ਪਿਆ।
ਹੂੰ।
ਆਹ ਜਗ੍ਹਾ ਪਰਲੇ ਗੇਟ ਖੁੱਲੂ ਆ ਗਏ ਜਨਾਬ ਜਗ੍ਹਾ ਤੇ, ਪਰਲਾ ਗੇਟ ਖੁੱਲੂਗਾ ਇਹਦਾ। ਬੜੀ ਸੋਹਣੀ ਜਗ੍ਹਾ ਬਣੀ, ਇੱਥੇ ਮੇਲਾ ਵੀ ਲੱਗਦਾ ਹੁੰਦਾ ਆ, ਮਾਰਚ ਮਹੀਨੇ 'ਚ ਲੱਗਦਾ। ਭਰਾ ਨੂੰ ਪੁੱਛਾਂਗੇ ਸੇਵਕ ਨੂੰ ਕਿਹੜੀਆਂ ਤਰੀਕਾਂ ਦਾ ਹੁੰਦਾ। ਪਾਇਆ ਇੱਕ ਦੋ ਵਾਰ ਪਹਿਲਾਂ ਆਇਆ ਵੀ ਮੈਂ। ਜਗ੍ਹਾ 'ਤੇ ਆ ਗਏ ਆਪਾਂ ਅੰਦਰ ਤੇ ਇੱਥੇ ਸ਼ਟਰਿੰਗ ਵਗੈਰਾ ਕੀਤੀ ਪਈ, ਲੈਂਟਰ ਪੈਣਾ ਹੋਊਗਾ। ਜਗ੍ਹਾ ਹੋਰ ਤਿਆਰ ਕਰੀ ਜਾਂਦੇ ਆ। ਇੱਧਰ ਖੁੱਲ੍ਹਾ, ਪਹਿਲਾਂ ਤਾਂ ਆਪਾਂ ਮੱਥਾ ਟੇਕ ਲਈਏ। ਦਰਬਾਰ ਜਨਾਬ ਆ ਜਗ੍ਹਾ ਤਾਂ ਬਹੁਤ ਵਧੀਆ ਬਣਿਆ ਹੋਇਆ ਤੇ ਬਾਕੀ ਪਰਲੇ ਪਾਸੇ ਤੁਹਾਨੂੰ ਦਿਖਾਇਆ ਆਪਾਂ, ਕੰਮ ਚੱਲਦਾ ਪਿਆ। ਜਗ੍ਹਾ ਬਹੁਤ ਵਧੀਆ ਬਣਦੀ ਜਾਂਦੀ ਦਿਨੋਂ ਦਿਨ। ਇੱਥੇ ਮੇਲਾ ਲੱਗਦਾ ਹੁੰਦਾ ਹੈ ਮਾਰਚ ਦੇ ਮਹੀਨੇ 'ਚ। ਬਾਕੀ ਇੱਥੋਂ ਇੱਕ ਵਾਰ ਬਾਹਰ ਦਾ ਵਿਊ ਵੀ ਦੇਖ ਲਓ, ਕਿੱਡਾ ਘੈਂਟ ਆਉਂਦਾ ਪਿਆ। ਦੇਖੋ ਜਨਾਬ, ਮੇਲੇ ਮੌਕੇ ਚੜ੍ਹਦੇ ਸੁੱਖ ਪੂਰੀ ਹੋਈ ਤੇ ਉਂਝ ਵੀ ਚੜਾ ਜਾਂਦੇ ਬਾਬਾ ਇੱਥੇ ਕਿ ਨਹੀਂ? ਊਂ ਵੀ ਚੜ੍ਹ ਜਾਂਦੇ ਸੁੱਖ ਪੂਰੀ ਇੱਥੇ ਤੇ ਕੁੱਕੜ ਚੜ੍ਹਦੇ ਆ। ਉੱਧਰ ਇਹਨਾਂ ਦੇ ਮਾਸਟਰ ਕੇਜ ਬਣੇ, ਤੁਹਾਨੂੰ ਉਹ ਵੀ ਦਿਖਾਉਣਾ ਮੈਂ। ਇੱਧਰ ਸਮਾਨ ਜਿਹਾ ਪਿਆ ਪਰੋਂ ਤੁਹਾਨੂੰ ਦਿਖਾਉਣਾ ਮੈਂ। ਆਹ ਦੇਖੋ, ਸੈਟਅਪ ਬੜੇ ਵਧੀਆ ਬਣੇ ਹੋਏ ਇੱਥੇ ਇਹਨਾਂ ਦੇ, ਸੈਟਅਪ ਬੜੇ ਵਧੀਆ ਬਣੇ ਆ। ਇੱਕ ਪਿੰਜਰਾ ਇਹਨਾਂ ਦਾ ਬਣਿਆ ਕੁੱਕੜਾਂ ਦਾ ਇੱਕ। ਹੁਣ ਜਾਨਵਰ ਥੋੜ੍ਹੇ ਆ ਪਹਿਲਾਂ ਨਾਲੋਂ। ਪਹਿਲਾਂ ਇੱਕ ਵਾਰ ਮੈਂ ਸੀ ਬਹੁਤ ਜਾਨਵਰ ਸੀਗੇ ਇੱਥੇ।
ਮੇਰੇ ਕੋਲ ਮਰ ਮੁਰ ਜਾਂਦੇ।
ਦੇਸੀ ਵੀ ਚੜ੍ਹੇ ਆ ਇੱਥੇ, ਦੇਸੀ ਜ਼ਿਆਦਾ ਚੜ੍ਹਦੇ, ਸੀਲ ਵੀ ਹੁੰਦੇ ਜਾਨਵਰ ਇੱਥੇ। ਕਈ ਵਾਰ ਆਇਆ ਮੈਂ ਦੇਖਿਆ ਸੀਲ ਵੀ ਸੀਗੇ ਇੱਥੇ। ਆਹ ਚੈੱਕ ਕਰੋ, ਇਕੱਲੇ ਕੁੱਕੜ ਹੀ ਚੜ੍ਹਦੇ ਇੱਥੇ।
ਕੁੱਕੜ ਚੜ੍ਹਦੇ ਇਹ ਸਾਡੇ ਹੁੰਦੇ ਕਈ ਵਾਰੀ ਫਿਰ ਕੁੱਕੜ ਬੜਾ ਕੁੱਕੜ ਹੀ ਆਉਂਦੇ।
ਠੀਕ। ਜਿਹੜਾ ਇੱਥੇ ਬਈ ਮੇਲਾ ਹੁੰਦਾ ਆ ਮਾਰਚ ਮਹੀਨੇ 'ਚ, ਕਿਹੜੀਆਂ ਤਰੀਕਾਂ 'ਚ ਹੁੰਦਾ ਉਹ?
ਉਹ ਦੋ ਤਿੰਨ ਚਾਰ ਦਾ ਹੁੰਦਾ।
ਦੋ, ਤਿੰਨ, ਚਾਰ ਨੂੰ।
ਹਾਂ, ਦੋ ਤਿੰਨ ਚਾਰ ਦਾ ਹੁੰਦਾ।
ਠੀਕ ਠੀਕ। ਭਰਾ ਸੇਵਕ ਦੇ ਆਪਾਂ ਆ ਗਏ ਘਰੇ ਤੇ ਹੁਣ ਤੁਹਾਨੂੰ ਕਰਾਉਣੇ ਭਰਾ ਦੇ ਕੁੱਕੜ ਦਾ ਸ਼ੌਂਕ। ਚੈੱਕ ਕਰੋ ਜਨਾਬ ਕੁੱਕੜ ਦਾ ਚਿਹਰਾ, ਤਾਜ, ਅੱਖ, ਨੋਕਾ ਤੇ ਪੱਤੀਆਂ। ਕੁੱਕੜ ਦਾ ਜਿਹੜਾ ਚਿਹਰਾ, ਬਣਤਰ ਬੜੀ ਸੋਹਣੀ ਚਿਹਰੇ ਦੀ ਇਹਦੇ। ਪਹਿਲਾਂ ਚਿਹਰਾ ਹੀ ਗੌਰ ਨਾਲ ਦੇਖੋ ਚੰਗੀ ਤਰ੍ਹਾਂ, ਬੜਾ ਸੋਹਣਾ ਜਾਨਵਰ ਆ। ਕੱਦ ਤਾਂ ਦਰਮਿਆਨਾ ਹੀ ਆ।
ਤਾਤੇ ਹਾਜ਼ਰ ਮੈਂ ਨਹੀਂ ਇੱਕ ਤਾਂ ਇਹਦਾ ਭਾਈ ਵਾਲਾ ਉੱਚਾ ਡੋਰ ਤੋਂ ਛੱਡਿਆ
ਅੱਛਾ, ਯਾਰ ਉੱਚੇ ਬਣ ਜਾਂਦੇ ਇਹਨਾਂ 'ਚ।
ਤੇ ਬੰਦੇ ਉੱਚੇ ਕੱਢਦੇ ਕਈ ਮਰਦੇ ਉੱਚੇ ਕੱਢਦੇ ਹੁੰਦੇ ਕਈ ਵਾਰੀ। ਇਹ ਇਹਦਾ ਪਤਾ ਕੋਈ ਇਹਨਾਂ ਦਾ ਕਿਹੜੇ ਕਿਹੜੇ ਆ
ਇਹ ਬਾਈ ਕੋਲੇ ਇੱਕ ਹੀ ਜਾਨਵਰ ਆ ਘਰੇ ਤੇ ਖੁੱਲ੍ਹਾ ਫਿਰਦਾ ਰਹਿੰਦਾ, ਵਧੀਆ ਬਣਿਆ ਪਿਆ। ਇਹਨੂੰ ਬੰਦ ਘੱਟ ਹੀ ਕਰਦੇ ਆ। ਬਾਈ ਇਹ ਕਿਹੜੇ ਕੁੱਕੜਾਂ 'ਚੋਂ ਬਣਿਆ ਇਹ?
ਇਹ ਬੋੜਿਆਂ ਚੋਂ ਆਏ।
ਬੋੜਿਆਂ 'ਚੋਂ, ਪ੍ਰਤਾਪ ਵਾਲਿਆਂ 'ਚੋਂ?
ਹੂੰ, ਕੀੜੇ। ਹਾਂ
ਅੱਛਾ, ਜਿਹੜੇ ਬਾਈ ਪ੍ਰਤਾਪ ਵਾਲੇ ਮਿੱਡੂ ਮਾਨ ਵਾਲੇ ਸੀਗੇ ਬੋੜੇ, ਉਹਨਾਂ 'ਚੋਂ।
ਹਾਂ,
ਤੇ ਚ ਉਹ ਪਰ ਹੈ ਨਹੀਂਗਾ ਆਪਣਾ ਬੋਗੜ ਵਾਲਾ?
ਇਹ ਸਾਰੇ ਇੱਕ ਹੀ ਇਹਨਾਂ ਕੋਲ, ਇਹ ਸਾਰੇ ਇੱਕ ਹੀ ਆ।
ਅੱਛਾ, ਸਾਰੀ ਬਲੱਡ ਲਾਈਨ ਇੱਕ ਹੀ ਆ।
ਹਾਂ,
ਅੱਛਾ ਬਾਈ ਬੋਗੜ ਹੁਣ ਜਿਹੜੇ ਆ ਮੋਦਲੇ ਵਾਲੇ ਵਾਲੇ, ਇਹ ਉਹ ਜਾਨਵਰ ਆ ਸਾਰੇ ਇੱਕ ਹੀ। ਇਹ ਮੇਰੇ ਹਿਸਾਬ ਨਾਲ ਉਹੀ ਪਰ ਜਿਹੜਾ ਆਪਣੇ ਤੂਫਾਨ ਵਾਲਾ ਸੀਗਾ,
ਉਹਨਾਂ ਦੇ ਸਾਰੇ ਇੱਕ ਹੀ ਆ।
ਉਹਨਾਂ 'ਚੋਂ ਹੀ ਹੈ ਨਾ।
ਹਾਂ,
ਕਿੰਨੀ ਉਮਰ ਹੋ ਗਈ ਇਹਦੀ ਬਈ?
ਡੇਢ ਸਾਲ ਦਾ ਹਜੇ।
ਡੇਢ ਸਾਲ ਦਾ।
ਹਾਂ,
ਠੀਕ ਆ। ਬਾਕੀ ਜਾਨਵਰ ਦੀ ਲੱਤ ਲੁੱਤ ਤੁਸੀਂ ਚੈੱਕ ਕਰੋ, ਬਹੁਤ ਮੋਟੀ ਲੱਤ ਬਣਾਈ ਕੁੱਕੜ ਨੇ। ਹਾਂ, ਅੱਛਾ, ਡਰਦਾ ਸਾਵੇ ਤੋਂ।
ਉਹ ਨੇੜੇ ਨਹੀਂ ਆਉਂਦਾ ਬਾਅਦ ਚ ਇਹਨੇ ਸਾਫੇ ਤੋਂ ਬੜ ਅਰੇ ਆਇਆ
ਇਹ ਵੀ ਬਾਪੂ ਜੀ ਪਿੰਡ ਕੰਮਿਆਣੇ ਤੋਂ ਹੀ ਆ। ਇਹਨਾਂ ਦਾ ਨਾਮ ਵੈਸੇ ਤਾਂ ਹੈਗਾ ਜਸਮੇਲ ਸਿੰਘ ਤੇ ਪਿੰਡ 'ਚ ਕੀ ਕਹਿੰਦੇ ਬਾਪੂ ਜੀ ਤੁਹਾਨੂੰ?
ਸੈਲੂ।
ਸ਼ੈਲੂ, ਸ਼ੈਲੂ ਕਹਿੰਦੇ ਆ। ਤੇ ਇਹ ਵੀ ਪੁਰਾਣੇ ਸ਼ੌਕੀਨ ਆ, ਇਹ ਵੀ ਪੂਰਾ ਸ਼ੌਂਕ ਰੱਖਦੇ ਕੁੱਕੜਾਂ ਦਾ। ਬਾਪੂ ਜੀ ਤੁਹਾਡੇ ਕੁੱਕੜ ਹੈਗੇ ਹੁਣ ਇਸ ਟਾਈਮ?
ਉਹ ਉਹ ਭਰਾ
ਕੁੱਕੜ ਰੱਖਿਆ ਨਛੱਤਰ ਦੇ।
ਅੱਛਾ, ਅੰਕਲ ਨਛੱਤਰ ਕੋਲ ਰੱਖੇ ਆ।
ਦਾ। ਹਾਂ,
ਮੇਰਾ ਭਰਾ ਨਛੱਤਰ।
ਅੱਛਾ ਜੀ, ਜਿਹੜੇ ਅੰਕਲ ਨਛੱਤਰ ਆ ਕੰਮਿਆਣੇ ਵਾਲੇ, ਉਹਨਾਂ ਦੇ ਭਰਾ ਆ ਬਾਪੂ ਜੀ, ਉਹਨਾਂ ਦੇ ਰੱਖੇ ਹੋਏ ਆ। ਇਹਨਾਂ ਦੇ ਵੀ ਪਰਿਵਾਰ 'ਚ ਹੀ ਸ਼ੌਂਕ ਆ ਮੰਨ ਕੇ ਚੱਲੋ। ਤੇ ਭਰਾ ਸੇਵਕ ਹੋਰਾਂ ਨੇ ਬੁਲਾਇਆ ਸੀਗਾ। ਤੇ ਕੁੱਕੜ ਭਰਾ ਉਹਨਾਂ ਦਾ ਬਹੁਤ ਚੰਗਾ ਆ। ਤੇ ਗਰਮੀ ਦਾ ਮੌਸਮ ਆ, ਤੁਹਾਨੂੰ ਪਤਾ ਹੁਣ ਕੁੱਕੜ ਡੌਂ ਪੱਟ ਜਾਂਦੇ ਆ, ਤਾਂ ਕਰਕੇ ਰੱਖਿਆ ਪਿਆ। ਜਿੰਨਾ ਕੱਲ੍ਹ ਸਾਡੇ ਇੱਧਰ ਮੀਂਹ ਪਿਆ, ਉਨੀ ਗਰਮੀ ਪਈ ਜਾਂਦੀ ਅੱਜ ਪੂਰਾ ਫੁੱਲ ਸੇਕ ਲੱਗਿਆ, ਪੂਰਾ ਤਾ ਲੱਗਿਆ ਪਿਆ। ਤੇ ਬਾਕੀ ਜਾਨਵਰ ਜਿਹੜਾ ਬੜਾ ਸੋਹਣਾ ਭਰਾ ਦਾ ਜਾਨਵਰ ਆ। ਤੇ ਤੁਹਾਨੂੰ ਇੱਕ ਵਾਰ ਪਹਿਲਾਂ ਵੀ ਸ਼ੌਂਕ ਕਰਾਇਆ। ਤੇ ਚਿਹਰਾ ਵੇਖੋ ਇਹਦਾ, ਜਾਨਵਰ ਦਾ ਚਿਹਰਾ ਬਹੁਤ ਸੋਹਣਾ ਆ। ਜਿਹੜੇ ਪਿਓਰ ਥਾੜ ਦੇ ਪੁਰਾਣੇ ਕੁੱਕੜ ਆ, ਉਹਨਾਂ ਚੋਂ ਬਲੱਡ ਲੈਣਾ ਇਹ। ਤੇ ਬਾਕੀ ਕੁੱਕੜ ਦੇ ਜਿਹੜੀ ਬਣਤਰ ਬੜੀ ਸੋਹਣੀ ਆ, ਲੱਤਾਂ ਲੁੱਤਾਂ ਤੁਸੀਂ ਗੋਡੇ ਗੋਡੇ ਚੈੱਕ ਕਰ ਸਕਦੇ। ਦਰਮਿਆਨੇ ਕੱਦ ਦਾ ਕੁੱਕੜ ਆ ਤੇ ਪਰ ਮਜ਼ਬੂਤ ਬਹੁਤ ਆ। ਜਿਹੜੀ ਇਹਦੀ ਬਣਤਰ ਆ, ਹੱਡ ਗੋਡਾ ਬੜਾ ਨਿੱਗਰ ਆ। ਬਾਈ ਇਹ ਸਾਲ ਦਾ ਕਿ ਡੇਢ ਸਾਲ ਦਾ ਸੀ?
ਇਹ ਡੇਢ ਸਾਲ ਦਾ।
ਡੇਢ ਸਾਲ ਦਾ ਇਹ। ਇਹ ਆਪਣੇ ਕੋਲ ਇਕੱਲਾ ਕਿ ਕੋਈ ਭਾਈ ਵੀ ਹੈਗਾ ਹੋਰ?
ਇਹ ਭਰਾ ਵੀ ਹੈਗੇ ਦੋ ਇਹਦੇ।
ਹੈਗੇ ਆ, ਉਹ ਵੀ ਇਹਦੇ ਵਰਗੇ ਹੀ ਆ?
ਨਹੀਂ, ਉਹ ਕਾਲੇ ਉਹ ਉੱਚੇ ਦੇ ਨਾਲ ਉਹ ਬੁੱਢੀ ਮਾਰਨ ਬੈਂਤ ਕੋਲੇ ਇੱਕ।
ਉਹ ਕਾਲੇ ਆ। ਠੀਕ ਆ।
ਤੇ ਇੱਕ ਫਰੀਦਕੋਟ ਸ਼ਹਿਰ।
ਇੱਕ ਫਰੀਦਕੋਟ ਸ਼ਹਿਰ 'ਚ।
ਹੂੰ।
ਜਿਹੜੇ ਮੈਂ ਸਿਆਲ 'ਚ ਪਹਿਲਾਂ ਅਸੀਂ ਵੇਖ ਕੇ ਗਿਆ ਸੀਗਾ ਪੱਠੇ ਦੋ, ਉਹੀ ਸੀ ਇਹਦੇ ਭਾਈ ਕਿ ਹੋਰ ਆ?
ਉਹ ਵੀ ਭਰਾ ਸੀ ਤੇ ਉਹ ਮਰ ਗਏ ਸੀ। ਉਹ ਉਹ ਮਰ ਗਏ ਸੀ ਇੱਕ ਚ, ਉਹਨੇ ਚ ਇੱਕ ਹੈਗਾ।
ਉਹ ਮਰ ਗਏ ਆ, ਉਹਨਾਂ 'ਚੋਂ ਇੱਕ ਹੈਗਾ ਹੁਣ। ਠੀਕ ਹੈ। ਇਹ ਵੀ ਭਰਾ ਦਾ ਬੜਾ ਸੋਹਣਾ ਸ਼ੌਂਕ ਆ, ਪੂਰੇ ਚੰਗੇ ਜਾਨਵਰ ਭਰਾ ਨੇ ਰੱਖੇ ਆ। ਪਹਿਲਾਂ ਵੀ ਇੱਕ ਦਿਨ ਆਇਆ ਸੀਗਾ, ਉਹਦੇ ਟਾਈਮ ਨਹੀਂ ਲੱਗਿਆ, ਉਹਦੇ ਮੈਂ ਕਿਹਾ ਵੀਡੀਓ ਕਰਕੇ ਜਾਵਾਂਗੇ, ਤੁਹਾਨੂੰ ਭਰਾ ਦੇ ਕੁੱਕੜ ਦਾ ਆਪਾਂ ਸ਼ੌਂਕ ਕਰਾਵਾਂਗੇ। ਤੇ ਅੱਜ ਟਾਈਮ ਲੱਗਿਆ ਤੇ ਮੈਂ ਚਲੋ ਅੱਜ ਵੀਡੀਓ ਕਰਕੇ ਚੱਲਦੇ ਹਾਂ। ਤੇ ਜਾਨਵਰ ਭਰਾ ਲਿਮਟਿਡ ਜਿਹੇ ਰੱਖਦਾ, ਬਾਹਲੇ ਨਹੀਂ ਰੱਖਦਾ ਹੈਗਾ। ਤੇ ਇੱਕ ਪੱਠਾ ਹੀ ਇਸ ਟਾਈਮ ਭਰਾ ਕੋਲੇ ਘਰੇ, ਤੇ ਉਹਨੂੰ ਭਰਾ ਸਾਂਭੀ ਜਾਂਦਾ, ਤਿਆਰ ਕਰੀ ਜਾਂਦਾ। ਤੇ ਬੜਾ ਸੋਹਣਾ ਕੁੱਕੜ ਆ, ਪੂਰਾ ਬਣਿਆ ਪਿਆ ਐਤਕੀ ਤਾਂ। ਜਿਹੜਾ ਬਈ ਇਹ ਕੁੱਕੜ ਆ, ਇਹ ਰੰਗ ਇਸੇ 'ਚ ਹੀ ਆਉਂਦੇ ਆ ਕਿ ਬਦਲ ਵੀ ਜਾਂਦੇ ਆ?
ਤੇ ਬਦਲ ਵੀ ਜਾਂਦੇ ਆ ਕਈ ਵਾਰੀ, ਕਾਲੇ ਵੀ ਹੋ ਜਾਂਦੇ ਆ।
ਕਾਲੇ ਲੱਖ ਵੀ ਬਣ ਜਾਂਦੇ ਆ।
ਹਾਂ, ਬਾਹਲੇ ਤਾਂ ਪੀਲੇ ਹੀ ਪਾਉਂਦੇ ਇਹ।
ਤੇ ਜਿਹੜੀ ਇਹਨਾਂ ਦੀ ਗੇਮ ਆ, ਉਹਦਾ ਕੀ ਸਟਾਈਲ ਆ ਬਈ?
ਗੇਮ ਵਾਸਤੇ ਸਾਰੇ ਘਰ ਚਾਰੇ ਘਰ ਲੜਦੇ ਇਹ।
ਚਾਰੇ ਘਰ ਖੇਡਦੇ ਆ ਇਹ?
ਹਾਂ,
ਕਾਰੀ ਮਾਰਦੇ ਆ ਇਹ?
ਕਾਰੀ ਨਹੀਂ ਮਾਰਦੇ।
ਕਾਰੀ ਨਹੀਂ ਮਾਰਦੇ ਹੈਂ। ਤਿੱਖੇ ਲੜਦੇ ਆ ਕਿ ਠੰਡੇ ਆ?
ਇਹ ਲੜਦੇ ਦੇਖੇ ਹੀ ਇਹ।
ਲੜਦੇ ਤਿੱਖੇ ਹੈਂ, ਪਰ ਕਾਰੀ ਨਹੀਂ ਮਾਰਦੇ, ਘਰ ਚਾਰੇ ਖੇਡਦੇ ਆ।
ਹਾਂ, ਲੜਦੇ ਦੇਖੇ ਲੜਦੇ ਸਾਰੇ। ਹਾਂ, ਚਾਰ ਕਾਰੀ ਲੜਦੇ ਇਹ।
ਠੀਕ ਹੈ। ਜਾਨਵਰ ਇਹੋ ਜਿਹਾ ਚਾਹੀਦਾ ਜਿਹੜਾ ਚਾਰੇ ਘਰ ਖੇਡਦਾ, ਮੂਹਰੋਂ ਕਈ ਵਾਰ ਪਤਾ ਨਹੀਂ ਓਪੋਜ਼ਿਟ ਆਪਣੇ ਕਿਹੋ ਜਿਹਾ ਜਾਨਵਰ ਆ ਜਾਣਾ, ਫਿਰ ਜਾਨਵਰ ਉਸ ਹਿਸਾਬ ਨਾਲ ਸਮੇਂ ਦੇ ਹਿਸਾਬ ਨਾਲ ਢਲ ਜਾਂਦਾ।
ਹਾਂ।
ਇਹੋ ਜਿਹੇ ਜਾਨਵਰ ਦਾ ਹੀ ਫਾਇਦਾ ਆ। ਇੱਕ ਜਿਵੇਂ ਬਈ ਇਹ ਖੁਰਕ ਜਿਹੀ ਕਰੀ ਜਾਂਦਾ ਆ, ਕਈ ਬੰਦਿਆਂ 'ਚ ਬੜੀ ਗੱਲ ਹੁੰਦੀ ਵੀ ਕੁੱਕੜ ਦੇ ਜੇ ਖੁਰਕ ਕਰਾਉਣੇ ਸੀਲੀ ਮੰਨਦਾ ਫੇਰ ਹੀ ਸੀਲ ਆ, ਇਹ ਗੱਲ ਸਹੀ ਆ ਜਾਂ ਗਲਤ ਆ?
ਯਾਰ ਕਿਵੇਂ ਨਾ
ਜਿਵੇਂ ਕੁੱਕੜੇ ਖੜਾ ਖੁਰਕ ਜਿਹੀ ਬਣਾਈ ਜਾਂਦਾ,
ਇਹ ਆਪਦੀ ਮਰਜ਼ੀ ਨਾਲ ਹੀ ਮਨਾ ਕੋ ਹੱਥ ਨਾਲ ਹੋ ਜਾਂਦੀ ਇਹਨੇ।
ਕਈ ਬੰਦੇ ਕਹਿਣਗੇ ਨਾ ਵੀ ਕੁੱਕੜ ਜੇ ਖੁਰਕ ਬਣਾਉਂਦਾ ਫੇਰ ਸੀਲ।
ਨਹੀਂ ਨਹੀਂ।
ਤਾਂ ਰੋਗ
ਹਾਂ,
ਰੋਗ ਨਹੀਂ। ਹਾਂਜੀ, ਰੋਗ ਨਹੀਂ।
ਇਹ ਤਾਂ ਹੁਣ ਹੱਥ ਲਾਈ ਨੇ ਬਸ, ਇਹ ਇਹਨੇ ਕਰੀ ਜਾਣਾ ਬੈਠੇ ਬਸ।
ਕੁੱਕੜ ਨੂੰ ਹੱਥ ਲਾ ਲਈਏ ਨਾ, ਰੋਗ ਨਹੀਂ ਕਰਨ ਲੱਗ ਜਾਂਦਾ,
ਹਾਂ
ਠੀਕ ਹੈ ਜੀ।
ਐਂ ਟਿੱਡਾ ਮਾਰਨ ਲੱਗ।
ਅੱਛਾ ਜੀ। ਨਹੀਂ ਬਾਪੂ, ਇਸ ਚੀਜ਼ ਦਾ ਸੀਲੀ ਨਾਲ ਕੋਈ ਸੰਬੰਧ ਹੁੰਦਾ ਕੁੱਕੜ ਦੇ ਵੀ ਕੁੱਕੜ ਸੀਲ ਚੰਗਾ ਜਾਂ ਕਿਵੇਂ?
ਹਾਂ
ਕਿਉਂਕਿ ਸੁਣਨ ਚ ਆਉਂਦਾ ਬੰਦੇ ਕਹਿੰਦੇ ਵੀ ਕੁੱਕੜ ਜਿਹੜਾ ਸੀਲੀ ਆ ਰੋਗ ਨਹੀਂ ਕਰਦਾ, ਉਹ ਜ਼ਿਆਦਾ ਚੰਗਾ ਹੁੰਦਾ ਆ,
ਹਾਂ
ਹਾਂ, ਬਾਹਲਾ ਸੀ ਲੈਂਦਾ ਫਿਰ ਉਹ ਲਗਾਤਾਰ।
ਬਾਹਲਾ ਸੀਲ ਹੁੰਦਾ ਹਨਾ।
ਹਾਂ,
ਕਈ ਕੁੱਕੜ ਕਰਦੇ ਨਹੀਂ
ਕਈ ਕਰਦੇ ਨਹੀਂ ਗੇ।
ਇਹਦਾ ਪੱਠਾ ਤਾਂ ਕਰ ਲੱਗ ਪਿਆ ਸੀਗਾ।
ਪੱਠਾ ਹੁੰਦੇ ਕਰਨ ਲੱਗ ਗਿਆ ਸੀਗਾ।
ਇਹਦਾ ਪੱਠਾ ਹੁੰਦਾ ਸੀਗਾ, ਇਹਦਾ ਚਾਰ ਪੰਜ ਮਹੀਨੇ ਸੀ ਨਾ,
ਤੇ ਉਹ ਰੋਗ ਨਹੀਂ ਨਾ ਕਰਦੇ।
ਹੂੰ ਹੂੰ
ਉਹਦੇ ਹੱਥ ਨਾਲ ਸੀਲ ਪੂਰਾ ਪੂਰੀ ਸੀਲ ਬਣਾਉਂਦਾ ਸੀ ਇਹ।
ਹੱਥ 'ਚ ਫੜਿਆ।
ਹਾਂ, ਹੁਣ ਤਾਂ ਡੋਕ ਵਾਲੇ ਮੁੰਡੇ ਕੋਲ ਗਿਆ ਸੀਗਾ, ਫਿਰ ਉਹਨੇ ਹੱਥ ਨੂੰ ਪਾ ਲਾਇਆ ਪਾਇਆ ਇਹਨੂੰ, ਤੇ ਫਿਰ ਉਹਦਾ ਘੱਟ ਹੱਥ ਚ ਆਉਂਦਾ ਹੁਣੇ।
ਡੋਗ ਕਿਹੜੇ ਬੰਦੇ ਕੋਲੇ ਸੀਗਾ ਬਈ ਇਹ?
ਡੋਕ ਮੁੰਡਾ ਰੇਂਟੂ ਆਪਣਾ ਬੇਲੀ ਆਪਣਾ, ਉਹਦੇ ਕੋਲੇ ਰਹਿ ਕੇ ਆਇਆ, ਛੇ ਕੁ ਮਹੀਨੇ ਰਹਿ ਕੇ ਆਇਆ।
ਅੱਛਾ ਅੱਛਾ, ਸਿਆਲ ਸਿਆਲ ਉਹਦੇ ਕੋਲੇ ਸੀ, ਭਰਾ ਨੇ ਉਹਨੇ ਸਾਂਭਿਆ।
ਸਿਆਲ ਉਹਦੇ ਕੋਲ ਰਹਿ ਕੇ ਆਇਆ, ਹੁਣ ਹੀ ਲੈ ਕੇ ਆਂਦਾ ਆਪਾਂ ਇਹਨੂੰ।
ਠੀਕ ਹੈ ਬਾਈ। ਬਾਪੂ, ਜਿਹੜੇ ਅਸੀਲ ਕੁੱਕੜ ਆ, ਇਹ ਉਮਰ ਕਿੰਨੀ ਕੁ ਕੱਢ ਜਾਂਦੇ ਆ ਜੇ ਨਾ ਗੇਮ ਗੂਮ ਕਰਾਈ ਇਹਨਾਂ ਦੀ,
ਇਹ ਪੰਜ ਸੱਤ ਦਸ ਸਾਲ ਕੱਢ ਜਾਂਦੇ ਆ, ਜੇ ਚੰਗਾ ਨਾ ਕੋਈ ਬਿਮਾਰੀ ਬਮੂਰੀ ਆਵੇ ਤਾਂ।
ਖੁਰਾਕ ਖਰੂਕ ਚੰਗੀ ਪਾਈ ਹੋਵੇ?
ਹਾਂ, ਨਹੀਂ ਖੁਰਾਕ ਤਾਂ ਚਲੋ ਪਾਉਂਦੇ ਹੀ ਪਾਈ ਜਾਂਦੇ ਆਪਾਂ। ਤੂੰ ਕਈ ਤਾਂ ਕੋਈ ਗੁਰ ਮੁੱਲ ਦਾ ਢਿੱਲਾ ਹੋ ਜਾਂਦਾ।
ਇਹ ਤਾਂ ਹੈ ਜੀ,
ਵੀ ਜਿਵੇਂ ਆਪਾਂ ਚੀਜ਼ ਚੰਗੀ ਆ ਸਾਂਭੀ ਜਾਈਏ, ਕੋਈ ਤਾਂ ਕੋਈ ਬਿਮਾਰੀ ਆ ਹੀ ਜਾਂਦੀ।
ਹੂੰ।
ਇਹ ਤਾਂ ਹੈ ਜੀ। ਕੋਈ ਆਰਜਾ ਬਣ ਜਾਵੇ ਫੇਰ ਚਲੋ ਹੋਰ ਗੱਲ ਆ।
ਕੋਈ ਕੋਈ ਕਤੂਰਾ ਹੈ, ਕੋਈ ਸ਼ਿਕਾਰੀ ਕੁੱਤਾ ਹੈ, ਇਹਦੇ 'ਚ ਨਾ ਕੋਈ ਨਾ ਕੋਈ ਆ ਜਾਂਦੀ ਆ ਚੋਂ।
ਹਾਂਜੀ, ਇਹ ਤਾਂ ਹੈ ਜੀ, ਸਮੇਂ ਦਾ ਪਤਾ ਨਹੀਂ ਹੁੰਦਾ, ਕਈ ਵਾਰ ਕੋਈ ਬਿਮਾਰੀ ਆ ਜਾਂਦੀ, ਕੋਈ ਢਿੱਲ ਮੱਠ, ਕੋਈ ਆਰਜਾ ਬਣ ਜੇ।
ਹੂੰ ਜਿਵੇਂ ਆਪਾਂ ਕਹਿ ਦਿੰਦੇ ਵੀ ਗੁੜ ਚੰਗਾ ਹੋਵੇ ਤਾਂ ਭਲਾ ਧੁੱਪੇ ਰੱਖੀ ਰੱਖ, ਤੇ ਜਦੋਂ ਇਹ ਸਾਰਾ ਚੀਜ਼ ਨਰਮ ਹੋ ਜੇ, ਉਹ ਫਿਰ ਮੈਂ ਵੀ ਤਾਂ ਨਹੀਂ, ਬੁੜੇ ਸਿਆਣਿਆਂ ਦੇ ਗੁੜ ਢਿੱਲਾ ਹੋ ਜਾਂਦਾ।
ਹੂੰ, ਸਹੀ ਗੱਲ ਆ।
ਇਹ ਤਾਂ ਹੈ ਜੀ, ਬਿਲਕੁਲ, ਇਹ ਤਾਂ ਹੈ। ਹੁਣ ਪੁਰਾਣੇ ਬੰਦੇ ਦੇ ਹਰ ਇੱਕ ਦੇ ਆਪੋ ਆਪਣੇ ਤਜਰਬੇ ਹੁੰਦੇ, ਉਸ ਚੀਜ਼ ਦਾ ਬਹੁਤ ਫਰਕ ਪੈਂਦਾ ਜੀ।
ਹਾਂ, ਇੱਕ ਗਰਮੀ 'ਚ ਥੋੜ੍ਹੇ ਜਿਹੇ ਆ ਕੇ ਲਿੱਸੇ ਹੋ ਜਾਂਦੇ ਆ।
ਹਾਂਜੀ, ਇਹ ਤਾਂ ਹੈ, ਲਿੱਸੇ ਹੋ ਜਾਂਦੇ।
ਗਰਮੀ ਹੈ ਹੀ ਜ਼ਿਆਦਾ ਬਾਹਲੀ ਆਪਣੀ ਹੋਈ ਪਈ ਆ।
ਹੂੰ
ਇਹਨਾਂ ਨੂੰ ਗਰਮੀਆਂ 'ਚ ਬਦਾਮ ਪਾਉਣੇ ਚਾਹੀਦੇ ਕਿ ਨਹੀਂ ਪਾਉਣੇ ਚਾਹੀਦੇ ਜੀ?
ਉਹ ਪਾਉਣਾ ਤਾਂ ਚਲੋ ਆਂਡਾ ਉਂਡਾ ਪਾਈ ਜਾਵੇ, ਐਂ ਤਾਂ ਇਹਨਾਂ ਨੂੰ ਕੁਛ ਨਹੀਂ ਹੁੰਦਾ, ਪਰ ਬਿਮਾਰੀ ਬਮੂਰੀ ਨਾ ਹੋਵੇ। ਕਈ ਵਾਰੀ ਕੁੱਕੜ ਦਾ ਆਪਾਂ ਬੰਦਾ ਤਾਂ ਬੋਲ ਕੇ ਦੱਸ ਦਿੰਦਾ, ਜਾਨਵਰ ਨੂੰ ਆਪਾਂ ਨੂੰ ਉਦੋਂ ਪਤਾ ਲੱਗਦਾ ਜਦੋਂ ਢਿੱਲਾ ਹੋ ਜੇ ਵੀ ਰੋਟੀ ਰਾਟੀ ਚੋਗਾ ਨਹੀਂ ਚੁਗਦਾ।
ਜਦੋਂ ਢਿੱਲਾ ਹੋ ਜੇ, ਸਹੀ ਗੱਲ।
ਹੁਣ ਕਈਆਂ ਨੂੰ ਨਹੀਂ ਪਤਾ। ਕੱਲ੍ਹ ਅਸੀਂ ਗਏ ਸੀ ਕਿਸੇ ਦੇ ਘਰੇ ਤੇ ਕੁੱਕੜ ਬਿਮਾਰ ਸੀ। ਮੈਂ ਇਹਨੂੰ ਕਿਹਾ ਕੁੱਕੜ ਬਿਮਾਰ ਆ, ਉਹ ਕਹਿੰਦਾ ਨਹੀਂ। ਮੈਂ ਕਿਹਾ ਯਾਰ ਬਿਮਾਰ ਆ ਕੁੱਕੜ। ਉਹ ਐਂ ਖੜਾ ਕੁੱਕੜ ਵੇਖੀ।
ਅੱਛਾ ਜੀ।
ਮੈਂ ਇਹਨੂੰ ਸੇਵਕ ਨੂੰ ਕਿਹਾ, ਮੈਂ ਕਿਹਾ ਕੁੱਕੜ ਬਿਮਾਰ ਆ। ਇਹ ਕਹਿੰਦਾ ਹਾਂ ਯਾਰ।
ਤੇ ਅਸੀਂ ਬੰਦੇ ਦਾ ਕੁੱਕੜ ਬਿਮਾਰ ਆ ਤੇਰਾ, ਕਹਿੰਦਾ ਨਹੀਂ ਬਿਮਾਰ ਕਹਿੰਦਾ।
ਆਂਦਾ ਨਹੀਂ ਬਿਮਾਰ।
ਅੱਛਾ,
ਮੈਂ ਕਿਹਾ ਠੀਕ ਆ ਫਿਰ, ਅਸੀਂ ਨਹੀਂ ਬਿਮਾਰ ਤਾਂ ਫਿਰ ਉਹਦੀ ਮੰਨ ਜਾਨਵਰ
ਉਹ ਫੇਰ ਵੀ ਨਹੀਂ ਮੰਨਿਆ ਬੰਦਾ ਹੈਂ।
ਮਰ ਜੂਗਾ ਜਦੋਂ ਆ ਨਾ ਦਿੱਤੀ।
ਸੁਸਤ ਸੁਸਤ ਖੜਾ ਸੀ ਨਾ ਕੁੱਕੜ ਨੇ, ਕੁੱਕੜ ਸੁਸਤ ਹੁੰਦਾ ਹੀ ਨਹੀਂਗਾ।
ਪਰ ਸੁਸਤ ਖੜਦਾ ਹੀ ਨਹੀਂ।
ਹਾਂ, ਕੁੱਕੜ ਜੇ ਚੰਗਾ ਭਲਾ ਹੋਵੇ ਤਾਂ ਕੁੱਕੜ ਮਿੱਟੀ 'ਚ ਲੜ ਲਿਆ, ਉਧਰ ਖੜ ਗਿਆ, ਉਧਰ ਵੜ ਗਿਆ ਜਾ ਕੇ, ਇਹ ਤੇ ਫਿਰਦੇ ਰਹਿੰਦੇ ਇਹ।
ਹੂੰ
ਗੱਲ ਤਾਂ।
ਉਹਦਾ ਐਂ ਖੜਾ ਸੀ ਵੇਖੀ, ਐਂ ਐਂ ਬੈਠਾ
ਅੱਛਾ ਜੀ।
ਉਹਦਾ ਮੂੰਹ ਖੰਭਾ ਜਿਹਾ ਹੋਇਆ ਪਿਆ ਸੀਗਾ, ਜੇ ਕਰੀ ਬੈਠਾ ਸੀਗਾ।
ਬੰਦਾ ਕੋਈ ਸ਼ੌਕੀਨ ਸੀ ਕਿ ਨਵਾਂ ਹੀ ਸ਼ੌਕੀਨ ਆ ਉਹ?
ਨਹੀਂ ਸ਼ੌਕੀਨ ਆ ਪੁਰਾਣਾ।
ਇਹ ਬੰਦੇ ਪੁਰਾਣੇ ਆ ਉਹ।
ਫੇਰ ਤਾਂ ਬੰਦੇ ਨੂੰ ਸਮਝਣਾ ਚਾਹੀਦਾ ਵੀ ਜਾਨਵਰ ਜਦੋਂ ਇਸ ਕੰਡੀਸ਼ਨ 'ਚ ਆ ਜੇ ਵੀ ਉਹਦਾ ਔਖਾ ਹੀ ਹੁੰਦਾ ਆ।
ਉਹ ਕਈ ਵਾਰੀ ਨਹੀਂ ਖਿਆਲ ਰਹਿੰਦਾ, ਉਹ ਝੋਨੇ ਝਾਨੇ ਚ ਉਲਝ ਗਿਆ ਨਾ।
ਬਈ ਆਪਾਂ ਨੂੰ ਕਬੂਤਰਾਂ ਦਾ ਵੀ ਸ਼ੌਂਕ ਹੈਗਾ?
ਕਬੂਤਰਾਂ।
ਕਬੂਤਰ ਨਿੱਕੇ ਨੂੰ ਸ਼ੌਂਕ ਆਪਣੇ ਨੂੰ, ਛੋਟੇ ਉਹ ਮਾਰ ਛੱਡ ਛੁੱਟ ਲਈ ਦੇ ਕੇ ਨਾਲ ਜਾ ਵੜੀ ਦੇ ਕਿਸੇ ਦੇ, ਤੇ ਆਪਾਂ ਇੰਨਾ ਆਪਾਂ ਨੂੰ ਹੈ ਨਹੀਂ ਚਾਰਾ ਕਬੂਤਰਾਂ ਦਾ, ਇਹ ਉੱਡਣੇ ਹੀ ਆ ਸਾਰੇ।
ਠੀਕ ਆ, ਆਪਾਂ ਨੂੰ ਹੈ ਨਹੀਂ ਗਾ। ਉਹ ਮੈਂ ਵੇਖੀ ਜਾਂਦਾ, ਮੈਂ ਖੁੱਡੇ 'ਚ ਪਹਿਲਾਂ ਕਬੂਤਰ ਹੀ ਬੰਦ ਕੀਤੇ ਪਏ ਆ। ਉੜਨਾ ਹੀ ਆ ਬਈ ਇਹ? ਠੀਕ ਆ ਬਾਈ।
ਨਿੱਕਾ ਜਾਜੂ ਵੜਦਾ ਛੱਡਦਾ ਬਾਜੀਆਂ ਬੂਜੀਆਂ ਉਹ।
ਅੱਛਾ, ਨਿੱਕਾ ਭਰਾ ਛੱਡਦਾ ਹੈਂ।
ਹਾਂ, ਨਿੱਕਾ।
ਆਪਾਂ ਨੂੰ ਇਕੱਲਾ ਕੁੱਕੜਾਂ ਦਾ ਹੀ ਆ।
ਆਪਾਂ ਨੂੰ ਕੁੱਕੜਾਂ ਜ਼ਿਆਦੇ ਆ, ਕਬੂਤਰਾਂ ਨਾਲ ਜਾ ਵੜੀਦਾ, ਪਰ ਕੁੱਕੜਾਂ ਦੇ ਹੱਦੋਂ ਜ਼ਿਆਦਾ ਆਪਾਂ ਨੂੰ ਬਾਹਲਾ ਇਹਨਾਂ ਦਾ।
ਹੂੰ। ਠੀਕ ਹੈ ਬਾਈ। ਲਓ ਜੀ ਜਨਾਬ, ਇਹ ਸੀਗਾ ਭਰਾ ਸੇਵਕ ਆਪਣੇ ਦਾ ਕੁੱਕੜ, ਡੇਢ ਕੁ ਸਾਲ ਦਾ ਹੋ ਚੱਲਿਆ ਲਗਭਗ ਤੇ ਬੜਾ ਸੋਹਣਾ ਜਾਨਵਰ ਆ, ਨਸਲ ਵੀ ਪੂਰਾ ਚੰਗਾ ਆ ਤੇ ਬਣਤਰ ਬੜੀ ਸੋਹਣੀ ਆ। ਕਮੈਂਟ ਕਰਕੇ ਦੱਸਿਓ ਜ਼ਰੂਰ ਭਰਾ ਮੇਰੇ ਵੀ ਤੁਹਾਨੂੰ ਕੁੱਕੜ ਇਹ ਕਿਵੇਂ ਦਾ ਲੱਗਿਆ। ਮੈਨੂੰ ਉਮੀਦ ਹੈ ਤੁਹਾਨੂੰ ਕੁੱਕੜ ਬਹੁਤ ਪਸੰਦ ਆਊਗਾ। ਜਿਹੜੇ ਤੁਹਾਨੂੰ ਪਤਾ ਪੁਰਾਣੇ ਠਾੜ ਦੇ ਕੁੱਕੜ ਆ, ਉਹ ਇਹੋ ਜਿਹੇ ਕੁੱਕੜ ਸੀਗੇ, ਦਰਮਿਆਨੇ ਕੱਦ ਦੇ, ਉੱਚੇ ਕੱਦ ਦੇ ਵੀ ਆਉਂਦੇ ਆ, ਪਰ ਜਿਹੜੀ ਬਣਤਰ ਆ ਇਹਨਾਂ ਦੀ ਇਹੋ ਜਿਹੀ ਹੁੰਦੀ ਸੀਗੀ। ਬਾਕੀ ਚਿਹਰਾ ਚਿਹਰਾ ਤੁਸੀਂ ਕੁੱਕੜ ਦੇਖਦੇ, ਚਿਹਰਾ ਬੜਾ ਸੋਹਣਾ ਆ, ਪੱਤੀਆਂ ਦੇਖੋ, ਤਾਜ਼ੇ ਖੜਮੇ ਤਾਜ਼ੇ ਦਾ ਕੁੱਕੜ ਹੈ, ਕਿੱਲੀ ਤਾਜ਼ਾ, ਬੜਾ ਸੋਹਣਾ ਜਾਨਵਰ ਆ। ਤੇ ਬਾਕੀ ਭਰਾ ਦੇ ਘਰੇ ਕਬੂਤਰ ਵੀ, ਤੁਹਾਨੂੰ ਕਬੂਤਰਾਂ ਦਾ ਵੀ ਆਪਾਂ ਸ਼ੌਂਕ ਕਰਾਉਣੇ, ਆਪਾਂ ਨੂੰ ਨੌਲੇਜ ਤਾਂ ਹੈ ਨਹੀਂ ਗੀ, ਪਰ ਕੁਛ ਬੰਦੇ ਇਹੋ ਜਿਹੇ ਆ ਵੀ ਆਪਣੀ ਜਿਹੜੀਆਂ ਵੀਡੀਓ ਵੇਖਦੇ ਕਬੂਤਰਾਂ ਦਾ ਸ਼ੌਂਕ ਕਰਦੇ ਆ, ਤੇ ਅੱਜ ਉਹ ਭਰਾਵਾਂ ਨੂੰ ਵੀ ਆਪਾਂ ਕਬੂਤਰ ਵੀ ਦਿਖਾ ਦਿੰਦੇ ਆ ਜੀ। ਕਰੋ ਭਰਾ ਉਹਨਾਂ ਦੇ ਕਬੂਤਰਾਂ ਦਾ ਸ਼ੌਂਕ। ਨਾ ਤਾਂ ਆਪਾਂ ਨੂੰ ਇਹਦੀ ਵੀਰੇ ਨਸਲ ਦਾ ਨੌਲੇਜ ਆ ਆਪਾਂ ਨੂੰ ਬਈ ਕਿਹੜੀ ਬਰੀਡ ਆ, ਕਿਹੜੀ ਬਲੱਡ ਲਾਈਨ ਆ, ਇਹ ਤਾਂ ਜਿਹੜੇ ਸ਼ੌਕੀਨ ਭਰਾ ਆ ਉਹਨਾਂ ਨੂੰ ਇਸ ਚੀਜ਼ ਦਾ ਪਤਾ ਆ। ਮੈਂ ਕਿਹਾ ਚਲੋ ਭਰਾ ਦੇ ਘਰੇ ਕਬੂਤਰ ਵੀ ਰੱਖੇ ਆ, ਨਿੱਕਾ ਭਰਾ ਦਾ ਸ਼ੌਂਕ ਕਰਦਾ ਬਾਈ ਦਾ, ਮੈਂ ਤੁਹਾਨੂੰ ਕਬੂਤਰਾਂ ਦਾ ਵੀ ਆਪਾਂ ਸ਼ੌਂਕ ਅੱਜ ਕਰਾ ਦਿੰਦੇ ਆ। ਤੇ ਇਸ ਚੀਜ਼ ਦੀ ਆਪਾਂ ਨੂੰ ਨੌਲੇਜ ਜਮਾਂ ਹੈ ਨਹੀਂ ਗੀ, ਤੇ ਜਿਹੜੇ ਭਰਾ ਸ਼ੌਕੀਨ ਆ, ਜਿਨ੍ਹਾਂ ਨੂੰ ਨੌਲੇਜ ਆ, ਸ਼ੌਂਕ ਕਰੋ ਤੇ ਚੈੱਕ ਕਰੋ ਜਾਨਵਰਾਂ ਦੀ ਕੁਆਲਿਟੀ ਵਗੈਰਾ ਇਹਨਾਂ ਦੀ। ਇਹਨਾਂ ਦਾ ਵੀ ਮੇਰੇ ਹਿਸਾਬ ਨਾਲ ਅੱਖ ਉੱਖ ਦਾ ਕੀ ਫਰਕ ਹੁੰਦਾ ਹੈ ਉਸ ਹਿਸਾਬ ਨਾਲ ਕੋਈ?
ਇਹ ਅੱਖਾਂ ਦਾ ਫਰਕ ਹੁੰਦਾ, ਚਿੱਟੀਆਂ ਅੱਖਾਂ, ਖੱਟੀਆਂ ਅੱਖਾਂ, ਕਾਲੀਆਂ ਅੱਖਾਂ, ਆਹ ਨਸਲਾਂ ਹੁੰਦੀਆਂ।
ਅੱਛਾ ਜੀ। ਅੱਛਾ ਜੀ। ਐ ਅੱਖਾਂ ਸਾਨੂੰ ਸਲਾਉਂਦੀਆਂ ਇਹਨਾਂ ਦੀਆਂ।
ਹਾਂ, ਉਹਦੀਆਂ ਜਿਵੇਂ ਉਹ ਪੀਲੀਆਂ, ਆਹ ਚਿੱਟੀਆਂ ਅੱਖਾਂ ਵਾਲਾ ਵਿਚਾਲੇ, ਆਹ ਕਾਲੀਆਂ ਅੱਖਾਂ ਵਾਲਾ ਔਰਲਾ ਐਂ।
ਹਾਂਜੀ। ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਲਓ ਜੀ, ਆਪਣਾ ਸਲਾਦ ਤੇ ਲਾ ਲਿਆਵਾਂਗੇ।
ਲਓ ਜੀ ਜਨਾਬ, ਕਰੋ ਸ਼ੌਂਕ ਕਬੂਤਰਾਂ ਦਾ। ਮੈਨੂੰ ਪਿੱਛੇ ਜਿਹੇ ਇੱਕ ਭਰਾ ਨੇ ਵੀਡੀਓ ਵੀ ਪਾਈ ਸੀ ਵੀ ਕਬੂਤਰਾਂ ਵਾਲੀ ਇੰਟਰਵਿਊ ਕਰੋ। ਉਹਦੀ ਮੈਂ ਕਿਹਾ ਇੰਟਰਵਿਊ ਆਪਾਂ ਕਰ ਤਾਂ ਲਈਏ, ਆਪਾਂ ਨੂੰ ਨੌਲੇਜ ਹੀ ਹੋਣੀ, ਉਹ 'ਚ ਆਪਾਂ ਸਵਾਲ ਜਵਾਬ ਉਹਦੇ ਆਪਾਂ ਫਿਰ ਕੀ ਕਰਾਂਗੇ।
ਤਾਂ ਯਾਰ ਮੁੰਡਾ ਕਿੱਥੇ ਜਾਂਦਾ ਹੈਗਾ ਘੱਟ।
ਕੁੱਕੜਾਂ ਦਾ ਹੁਣ ਆਪਾਂ ਨੂੰ ਪਤਾ ਆ, ਆਪਾਂ ਉਸ ਹਿਸਾਬ ਨਾਲ ਸਵਾਲ ਜਵਾਬ ਕਰ ਲੈਂਦੇ ਹਾਂ।
ਥੋੜੀ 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 ਮੜੀ ਮੜੀ ਦੇਗੀ।
ਤਾਂ ਕਰਕੇ ਚਲੋ ਹੌਲੀ ਹੌਲੀ ਕੋਈ ਨਹੀਂ ਕਿਤੇ ਜਾਵਾਂਗੇ ਕਿਸੇ ਉਹ ਜਿਹੇ ਖਿਡਾਰੀ ਕੋਲ, ਤੁਹਾਨੂੰ ਆਪਾਂ ਉਹ ਵੀ ਸ਼ੌਂਕ ਕਰਾ ਕੇ ਇੰਟਰਵਿਊ ਵਗੈਰਾ ਗੱਲਬਾਤ ਕਰਾਵਾਂਗੇ। ਸੌ ਇਹ 'ਚ ਵੀ ਬੜਾ ਕੁਛ ਇਹਨਾਂ ਸ਼ੌਂਕ 'ਚ ਵੀ। ਅਤੇ ਬਾਕੀ ਕਬੂਤਰ ਤੁਸੀਂ ਵੇਖੋ, ਬੜੇ ਸੋਹਣੇ ਪਰਿੰਦੇ ਇਹ ਵੀ, ਬੜੀ ਸੋਹਣੀ ਬਣਤਰ ਇਹਨਾਂ ਦੀ ਵੀ।
ਲੈ ਸਾ ਚੱਕ ਚਾ
ਚਾਹ ਪੀਂਦੇ ਨਹੀਂ।
ਚਾਹ ਨੀ ਪੀਣੀ?
ਰੰਗ ਰੁੰਗ ਲਾਇਆ ਭਰਾ ਉਹਨਾਂ ਨੇ ਪੂਰੇ ਸ਼ੌਂਕ ਨਾਲ।
ਦੁੱਧ ਕਰਾਵਾਂ ਕਰੋ, ਦੁੱਧ ਕਰਾਵਾਂ ਕਰਾਂ।
ਕਿਵੇਂ? ਨਹੀਂ ਨਹੀਂ ਨਹੀਂ, ਬਸ ਬਈ ਰੋਟੀ ਖਾਣੀ ਜਾ ਕੇ ਯਾਰ, ਭੁੱਖ।
ਚਲੋ ਜੀ ਜਨਾਬ, ਇਹਨਾਂ ਨੂੰ ਕਰੀਏ ਬੰਦ।
ਰੋਟੀ ਪਕਾ ਮੈਂ ਕਹਿ ਕੇ
ਨਾ ਨਾ, ਬਸ ਬਈ, ਮਿਹਰਬਾਨੀ, ਸ਼ੁਕਰੀਆ।
ਨਹੀਂ ਬਾਬਾ, ਚਾਹ ਤਾਂ ਯਾਰ ਮੈਂ ਵੀ ਨਹੀਂ ਪੀਣੀ ਗੀ, ਮੈਂ ਤਾਂ ਤਿੰਨ ਚਾਰ ਮਹੀਨੇ ਹੋ ਗਏ ਚਾਹ ਛੱਡਤੀ ਜਮਾਂ ਹੀ।
ਥੋੜੀ ਪੀ ਲਾ। ਮੈਂ ਤਾਂ ਆਪ ਨੂੰ ਪੀਂਦਾ, ਥੋੜੀ ਪੀ।
ਜੀ ਬਾਪੂ ਹੋਰਾਂ ਨੇ ਦੱਸਿਆ ਵੀ ਜਿਹੜਾ ਉਹ ਕਬੂਤਰ ਕੰਨੀ ਤੇ ਆ ਨਾ, ਇਹ ਕਬੂਤਰ ਆ ਬਰੜਾ, ਇਹਦੀ ਇੱਕ ਅੱਖ ਹੋਰ ਆ, ਇੱਕ ਹੋਰ ਆ, ਜਿਵੇਂ ਆਪਾਂ ਮੱਝਾਂ ਮੁੱਝਾਂ ਜਿਵੇਂ ਨੇ ਵੀ ਕਹਿੰਦੇ ਬਰੜੀ ਆ।
ਹਾਂ।
ਵਾਕਈ ਬਾਪੂ ਹੋਰਾਂ ਨੂੰ ਇਹਨਾਂ ਦੀ ਕਬੂਤਰਾਂ ਦੀ ਵੀ ਨੌਲੇਜ ਹੈਗੀ ਹੈ ਜੀ।
ਸਿਵਰੀ ਨੀ ਸਿਵਰੀ ਆਹ ਕਬੂਤਰ ਦੇ ਪੈਸੇ ਦਿੰਦਾ ਸੀ ਇਹਦੇ।
ਐ।
ਹਾਂ, ਇਹਦੇ ਹਰੇ ਪੋਲੇ ਵਾਲੇ।
ਜਿਹਦੇ ਰੰਗ ਲੱਗਾ ਹੋਇਆ।
ਹਾਂ, ਹਰੇ ਪੋਲੇ ਵਾਲੇ।
ਠੀਕ, ਚਲੋ ਜੀ, ਚਲੋ ਜੀ, ਚਲੋ ਜਨਾਬ ਚੱਲਦੇ ਹਾਂ ਜੀ। ਠੀਕ ਹੈ ਬਾਈ, ਚੱਲਦੇ ਹਾਂ।
ਓਕੇ ਓਕੇ।
ਭਰਾ ਸੇਵਕ ਕੋਲੇ ਆਏ ਸੀਗੇ, ਬੜਾ ਸੋਹਣਾ ਭਰਾ ਦਾ ਸ਼ੌਂਕ ਆ, ਕੁੱਕੜ ਵਧੀਆ ਭਰਾ ਨੇ ਸਾਂਭਿਆ। ਕਮੈਂਟ ਕਰਕੇ ਦੱਸਿਓ ਤੁਹਾਨੂੰ ਭਰਾ ਦਾ ਕੁੱਕੜ ਕਿਵੇਂ ਲੱਗਿਆ, ਤੇ ਮਿਲਦੇ ਹਾਂ ਫਿਰ ਕਿਸੇ ਹੋਰ ਅਗਲੀ ਵੀਡੀਓ 'ਚ। ਜੁੜੇ ਰਹੋ ਆਪਣੇ ਚੈਨਲ ਨਾਲ।